ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ ਦੋਸਤੋ, ਅੱਜ ਅਸੀਂ ਕਾਵਿ ਰੂਪ ਦੇ ਇੱਕ ਰੂਪ ਦੀ ਗੱਲ ਕਰਨ ਲੱਗੇ ਹਾਂ, ਸੂਫੀ ਕਾਵਿ। ਦਰਅਸਲ ਸੂਫੀ ਕਾਵਿ ਬਹੁਤ ਪੁਰਾਣਾ ਕਾਵਿ ਹੈ, ਜਿਹਦਾ ਪਹਿਲਾ ਕਵੀ ਸ਼ੇਖ ਫਰੀਦ ਜੀ ਨੂੰ, ਬਾਬਾ ਸ਼ੇਖ ਫਰੀਦ ਜੀ ਨੂੰ ਮੰਨਿਆ ਜਾਂਦਾ ਹੈ। ਬਹੁਤ ਹੀ ਕਮਾਲ ਦੀਆਂ ਰਚਨਾਵਾਂ ਨੇ ਸਾਰੇ ਹੀ ਸੂਫੀ ਕਵੀਆਂ ਦੀਆਂ ਔਰ ਬੜੀਆਂ ਪਿਆਰ ਭਰੀਆਂ ਔਰ ਬਹੁਤ ਪਿਆਰੇ ਸ਼ਬਦ ਨੇ ਇਹਨਾਂ ਵਿੱਚ। ਕਿਹੜੇ-ਕਿਹੜੇ ਕਵੀ ਨੇ ਤੇ ਕੀ ਕੀ ਇਹਦੀਆਂ ਕਿਸਮਾਂ ਨੇਗੀਆਂ, ਕਿਸ ਤਰੀਕੇ ਲਿਖਿਆ ਹੋਇਆ ਸੀ, ਉਹ ਗੱਲ ਕਰਾਂਗੇ। ਇਹਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੂੰ ਮੰਨਿਆ ਜਾਂਦਾ ਹੈ। ਉਸ ਤੋਂ ਬਾਅਦ ਬਹੁਤ ਸਾਰੇ ਕਵੀ ਨੇ। ਬਾਬਾ ਸ਼ੇਖ ਫਰੀਦ ਜੀ ਦੀ ਰਚਨਾ ਨੂੰ ਆਦਿ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਵੀ ਦਰਜ ਕੀਤਾ ਹੋਇਆ ਗੁਰੂ ਸਾਹਿਬਾਨ ਨੇ। ਇਹਨਾਂ ਦੇ ਚਾਰ ਸ਼ਬਦ ਤੇ 112 ਸ਼ਲੋਕ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਵੀ ਦਰਜ ਹੈ। ਇਸ ਤੋਂ ਬਿਨਾਂ ਹੋਰ ਬਹੁਤ ਸਾਰੇ ਕਵੀ ਹੋਏ ਆ, ਜਿਵੇਂ ਸ਼ਾਹ ਹੁਸੈਨ, ਬੁੱਲ੍ਹੇ ਸ਼ਾਹ, ਸੁਲਤਾਨ ਬਾਹੂ, ਸ਼ਾਹ ਸਰਫ। ਇਸ ਤੋਂ ਬਿਨਾਂ ਹੋਰ ਅਨੇਕਾਂ ਹੀ ਨੇ। ਬਹੁਤ ਸਾਰੇ ਉਹ ਵੀ ਨੇ ਜਿਨ੍ਹਾਂ ਨੂੰ ਅਣਗੌਲਿਆਂ ਕੀਤਾ ਜਾ ਰਿਹਾ। ਇੱਦਾਂ ਅਨੇਕਾਂ ਕਵੀ ਨੇ ਜਿਨ੍ਹਾਂ ਦੀਆਂ ਸੂਫੀ ਰਚਨਾਵਾਂ ਨੇ, ਜਿਹਨੂੰ ਸੂਫੀ ਕਾਵਿ ਦੇ ਅੰਤਰਗਤ ਰੱਖਿਆ ਜਾਂਦਾ ਹੈ। ਇਹਨਾਂ ਦੀਆਂ ਰਚਨਾਵਾਂ ਕਿਸ ਤਰੀਕੇ ਕੀਤੀਆਂ ਹੋਈਆਂ, ਜਿਵੇਂ ਕਿ ਕਾਫੀਆਂ, ਬੁੱਲ੍ਹੇ ਸ਼ਾਹ ਦੀਆਂ, ਸ਼ਾਹ ਹੁਸੈਨ ਦੀਆਂ ਕਾਫੀਆਂ ਰਚੀਆਂ ਜਾਂਦੀਆਂ। ਸੀ ਹਰਫੀ, ਸੀ ਹਰਫੀ ਮਤਲਬ 30 ਅੱਖਰਾਂ ਦੀ, ਹੈ ਨਾ, ਐਦਾਂ। 12 ਮਾਹਾਂ, ਜਿਵੇਂ 12 ਮਹੀਨਿਆਂ ਦਾ, ਇਹ ਗੁਰਮਤਿ ਕਾਵਿ ਦਾ ਤੇ ਸੂਫੀ ਕਾਵਿ ਦੀ ਸਾਂਝੀ ਰਚਨਾ ਗੀ। ਗੁਰਮਤਿ ਕਾਵਿ 'ਚ ਵੀ ਇਹਨੂੰ ਰਚਿਆ ਹੋਇਆ, ਗੁਰੂ ਅਰਜਨ ਦੇਵ ਤੇ ਗੁਰੂ ਨਾਨਕ ਜੀ ਦੀ ਰਚਨਾ ਵੀ ਹੈ ਤੇ ਸੂਫੀ ਕਾਵਿ ਵਿੱਚ ਵੀ ਹੈ ਇਹ 12 ਮਾਹਾਂ, ਸ਼ਲੋਕ ਤੇ ਸ਼ਬਦ। ਇਸ ਤਰੀਕੇ ਸੂਫੀ ਕਾਵਿ ਨੂੰ ਰਚਿਆ ਗਿਆ। ਬਹੁਤ ਹੀ ਵਿਸ਼ਾਲ ਭੰਡਾਰ ਹੈ ਇਹਦਾ। ਜਦੋਂ ਅਸੀਂ ਪੜ੍ਹਨ ਬੈਠਦੇ ਹਾਂ ਇਸ ਨੂੰ, ਕਿੰਨਾ ਕੁਝ ਇਸ ਚੋਂ ਸਿੱਖਣ ਨੂੰ ਮਿਲਦਾ ਹੈ। ਸੋ ਇਸ ਦੀ ਹੋਰ ਵੀ ਵਧੇਰੇ ਜਾਣਕਾਰੀ ਤੁਸੀਂ ਵੱਖ-ਵੱਖ ਮਾਧਿਅਮ ਦੁਆਰਾ, ਗੂਗਲ ਤੋਂ, ਵੱਖ-ਵੱਖ ਚੈਨਲਾਂ ਤੋਂ ਪ੍ਰਾਪਤ ਕਰ ਸਕਦੇ ਹੋ। ਇਸ ਤਰ੍ਹਾਂ ਹੀ ਆਪਾਂ ਹੋਰ ਕਾਵਿ ਬਾਰੇ ਜਾਂ ਸੂਫੀ ਕਾਵਿ ਬਾਰੇ, ਹੋਰ ਬਾਕੀ ਕਾਵਿ ਬਾਰੇ ਆਪਣੇ ਚੈਨਲ ਤੇ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਧੰਨਵਾਦ।